Anurag Kashyap ਦੀ ਬ੍ਰਾਹਮਣਾਂ ਬਾਰੇ ਇਤਰਾਜ਼ਯੋਗ ਟਿੱਪਣੀ। ਫਿਲਮ ਤੇ ਚੱਲੀ ਸੈਂਸਰ ਬੋਰਡ ਦੀ ਕੈਂਚੀ ਤਾਂ ਨਾਰਾਜ਼ ਹੋਏ Anurag Kashyap। ਬਿਆਨ ਕਾਰਨ ਵਿਵਾਦਾਂ 'ਚ ਘਿਰੇ Anurag Kashyap, ਹੁਣ ਮੰਗੀ ਮੁਆਫੀ, ਦਿੱਤਾ ਸਪਸ਼ਟੀਕਰਨ। ਫਿਲਮ ਨਿਰਮਾਤਾ Anurag Kashyap ਇੱਕ ਵਾਰ ਫਿਰ ਆਪਣੇ ਵਿਵਾਦਪੂਰਨ ਬਿਆਨਾਂ ਕਾਰਨ ਸੁਰਖੀਆਂ ਦੇ ਵਿੱਚ ਹਨ। ਫਿਲਮ ਫੂਲੇ ਦੇ ਵਿਵਾਦ ਤੇ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ Anurag Kashyap ਨੇ ਬ੍ਰਾਹਮਣ ਭਾਈਚਾਰੇ ਦੇ ਵਿਰੁੱਧ ਇੱਕ ਤੋਂ ਬਾਅਦ ਇੱਕ ਵਿਵਾਦਤਪੂਰਨ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਹੁਣ ਨਿਰਦੇਸ਼ਕ ਨੇ ਮੁਆਫੀ ਮੰਗੀ ਹੈ ਅਤੇ ਆਪਣਾ ਸਟੈਂਡ ਵੀ ਸਪਸ਼ਟ ਕੀਤਾ ਹੈ। ਪ੍ਰਤੀਕ ਗਾਂਧੀ ਅਤੇ Patralekha starrer film Phule trailer release ਹੋਣ ਤੋਂ ਬਾਅਦ ਹੀ ਵਿਵਾਦਾਂ ਦੇ ਵਿੱਚ ਹੈ। ਇਹ ਫਿਲਮ ਸਮਾਜਿਕ ਸੁਧਾਰਕ ਜੋੜੇ ਜੋਤੀਬਾ ਫੂਲੇ ਅਤੇ ਸਾਵਿਤਰੀ ਬਾਈ ਫੂਲੇ ਦੇ ਜੀਵਨ ਤੇ ਆਧਾਰਿਤ ਹੈ। ਬ੍ਰਾਹਮਣ ਭਾਈਚਾਰੇ ਵੱਲੋਂ ਇਸ ਤੇ ਇਤਰਾਜ਼ ਪ੍ਰਗਟ ਕਰਨ ਤੋਂ ਬਾਅਦ ਇਸ ਦੀ ਰਿਲੀਜ਼ ਨੂੰ ਮੁਲਤਵੀ ਕਰ ਦਿੱਤਾ ਗਿਆ। ਇਸ ਫਿਲਮ ਤੇ ਜਾਤੀਵਾਦ ਫੈਲਾਉਣ ਦਾ ਦੋਸ਼ ਲਗਾਇਆ ਜਾ ਰਿਹਾ ਹੈ। Anurag Kashyap ਨੇ ਸੈਂਸਰ ਬੋਰਡ ਆਫ ਸਰਟੀਫਿਕੇਸ਼ਨ ਵੱਲੋਂ ਫਿਲਮ ਦੀ ਰਿਲੀਜ਼ ਤੇ ਪਾਬੰਦੀ ਅਤੇ ਬ੍ਰਾਹਮਣ ਭਾਈਚਾਰੇ ਵੱਲੋਂ ਫਿਲਮ ਤੇ ਪ੍ਰਗਟਾਏ ਗਏ ਇਤਰਾਜ਼ ਬਾਰੇ ਇੱਕ ਪੋਸਟ ਲਿਖੀ, ਜਿਸ ਨੇ ਇੱਕ ਨਵਾਂ ਵਿਵਾਦ ਪੈਦਾ ਕਰ ਦਿੱਤਾ। ਬ੍ਰਾਹਮਣ ਭਾਈਚਾਰੇ ਤੇ ਇਤਰਾਜ਼ਯੋਗ ਟਿੱਪਣੀਆਂ। ਆਪਣੀ ਪੋਸਟ ਦੇ ਵਿੱਚ Anurag Kashyap ਨੇ ਬ੍ਰਾਹਮਣ ਭਾਈਚਾਰੇ ਤੇ ਵਰਦਿਆਂ ਇੱਕ ਵਿਵਾਦਤਪੂਰਨ ਬਿਆਨ ਦੇ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ। ਜਦੋਂ ਯੂਜ਼ਰਸ ਨੇ ਉਸ ਦੀ ਪੋਸਟ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਹਨਾਂ ਨੇ ਬ੍ਰਾਹਮਣਾਂ ਤੇ ਪਿਸ਼ਾਬ ਕਰਨ ਦੀ ਗੱਲ ਵੀ ਕੀਤੀ। ਨਿਰਦੇਸ਼ਕ ਦੀ ਇਸ ਟਿੱਪਣੀ ਤੋਂ ਬਾਅਦ ਵਿਵਾਦ ਹੋਰ ਡੂੰਘਾ ਹੋ ਗਿਆ। ਅਜਿਹੀ ਸਥਿਤੀ ਦੇ ਵਿੱਚ ਹੁਣ ਉਸਨੇ ਇਸ ਲਈ ਮੁਆਫੀ ਮੰਗੀ ਹੈ ਅਤੇ ਆਪਣਾ ਸਪਸ਼ਟੀਕਰਨ ਦਿੱਤਾ ਹੈ। Anurag Kashyap ਨੇ Instagram ਤੇ ਇੱਕ ਨਵੀਂ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਆਪਣੇ ਬਿਆਨ ਤੇ ਆਪਣਾ ਪੱਖ ਰੱਖਿਆ ਹੈ। Anurag Kashyap ਨੇ ਮੰਗੀ ਮੁਆਫੀ। Anurag Kashyap ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਇਹ ਮੇਰੀ ਮੁਆਫੀ ਹੈ, ਮੇਰੀ ਪੋਸਟ ਲਈ ਨਹੀਂ ਸਗੋਂ ਉਸ ਇੱਕ ਲਾਈਨ ਲਈ ਜੋ ਸੰਦਰਭ ਤੋਂ ਬਾਹਰ ਕੱਢੀ ਗਈ ਸੀ ਅਤੇ ਜੋ ਨਫ਼ਰਤ ਪੈਦਾ ਕਰ ਰਹੀ ਹੈ। ਪਰ ਕੋਈ ਵੀ ਗੱਲ ਜਾਂ ਬਿਆਨ ਇਸ ਲਾਇਕ ਨਹੀਂ ਹੈ ਕਿ ਸੰਸਕਾਰਾਂ ਦੇ ਠੇਕੇਦਾਰ ਤੁਹਾਡੀ ਕੁੜੀ, ਪਰਿਵਾਰ, ਦੋਸਤ ਅਤੇ ਰਿਸ਼ਤੇਦਾਰਾਂ ਨੂੰ ਬਲਾਤਕਾਰ ਤੇ ਮੌਤ ਦੀਆਂ ਧਮਕੀਆਂ ਦੇਣ। ਇਸ ਲਈ ਜੋ ਕਿਹਾ ਗਿਆ ਹੈ ਉਸ ਨੂੰ ਵਾਪਸ ਨਹੀਂ ਲਿਆ ਜਾ ਸਕਦਾ ਤੇ ਨਾ ਹੀ ਮੈਂ ਲਵਾਂਗਾ। ਪਰ ਤੁਸੀਂ ਮੈਨੂੰ ਜਿੰਨਾ ਚਾਹੋ ਗਾਲਾਂ ਕੱਢ ਸਕਦੇ ਹੋ। ਮੇਰੇ ਪਰਿਵਾਰ ਨੇ ਨਾ ਤਾਂ ਕੁਝ ਕਿਹਾ ਹੈ ਤੇ ਨਾ ਹੀ ਉਹ ਕੁਝ ਕਹਿਣਗੇ। ਇਸ ਲਈ ਜੇਕਰ ਮੈਨੂੰ ਮਾਫੀ ਮੰਗਣੀ ਪਵੇ ਤਾਂ ਮੈਂ ਮੁਆਫੀ ਮੰਗਾਂਗਾ। ਬ੍ਰਾਹਮਣ ਲੋਕੋ, ਔਰਤਾਂ ਨੂੰ ਬਖਸ਼ ਦਿਓ। ਇੰਨੀਆਂ ਚੰਗੀਆਂ ਕਦਰਾਂ ਕੀਮਤਾਂ ਧਰਮ ਗ੍ਰੰਥਾਂ ਵਿੱਚ ਹਨ, ਸਿਰਫ ਮਨੂਵਾਦ ਵਿੱਚ ਹੀ ਨਹੀਂ ਹਨ। ਫੈਸਲਾ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੇ ਬ੍ਰਾਹਮਣ ਹੋ, ਨਹੀਂ ਤਾਂ ਮੇਰੇ ਵੱਲੋਂ ਮੁਆਫੀ।
ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਪੂਰਾ ਵਿਵਾਦ ਹੈ ਕੀ ਤੇ ਕਿਵੇਂ ਸ਼ੁਰੂ ਹੋਇਆ। ਦਰਅਸਲ ਇਹ ਸਾਰਾ ਮਾਮਲਾ ਫਿਲਮ ਫੂਲੇ ਦੇ ਟ੍ਰੇਲਰ ਦੀ ਰਿਲੀਜ਼ ਦੇ ਨਾਲ ਸ਼ੁਰੂ ਹੋਇਆ। ਇਸ ਦਾ ਵਿਰੋਧ ਵੀ ਦੇਖਣ ਨੂੰ ਮਿਲਿਆ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਮਹਾਰਾਸ਼ਟਰ ਦੇ ਬ੍ਰਾਹਮਣ ਭਾਈਚਾਰੇ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ, ਜਿਸ ਤੋਂ ਬਾਅਦ ਫਿਲਮ ਦੀ ਰਿਲੀਜ਼ ਡੇਟ ਨੂੰ ਮੁਲਤਵੀ ਕਰਨਾ ਪਿਆ। ਬ੍ਰਾਹਮਣਾਂ ਨੇ ਦੋਸ਼ ਲਗਾਇਆ ਕਿ ਪਾਤਰਾਂ ਨੂੰ ਗਲਤ ਢੰਗ ਦੇ ਨਾਲ ਦਰਸਾਇਆ ਗਿਆ। ਅਜਿਹੇ ਦੇ ਵਿੱਚ ਜਦੋਂ ਫਿਲਮ ਦੀ ਰਿਲੀਜ਼ ਡੇਟ ਟਾਲ ਦਿੱਤੀ ਗਈ ਤਾਂ ਅਨੁਰਾਗ ਕਸ਼ਯਪ ਗੁੱਸੇ ਦੇ ਵਿੱਚ ਆ ਗਏ ਤੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣਾ ਗੁੱਸਾ ਕੱਢਿਆ। ਫਿਲਮ ਦੇ ਰਿਲੀਜ਼ 'ਚ ਦੇਰੀ ਹੋਣ ਤੋਂ ਬਾਅਦ ਅਨੁਰਾਗ ਕਸ਼ਯਪ ਨੇ ਇੰਸਟਾਗ੍ਰਾਮ ਤੇ ਇੱਕ ਵੱਖਰੀ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਧੜਕ ਟੂ ਦੀ ਸਕਰੀਨਿੰਗ ਤੇ ਸੈਂਸਰ ਬੋਰਡ ਨੇ ਕਿਹਾ ਮੋਦੀ ਜੀ ਨੇ ਭਾਰਤ ਵਿੱਚ ਜਾਤੀਵਾਦ ਨੂੰ ਖਤਮ ਕਰ ਦਿੱਤਾ ਹੈ। ਇਸੇ ਆਧਾਰ ਤੇ ਸੰਤੋਸ਼ ਨੂੰ ਵੀ ਭਾਰਤ ਵਿੱਚ ਰਿਲੀਜ਼ ਨਹੀਂ ਕੀਤਾ ਗਿਆ ਸੀ। ਹੁਣ ਬ੍ਰਾਹਮਣਾਂ ਨੂੰ ਫੂਲੇ ਦੇ ਨਾਲ ਸਮੱਸਿਆ ਹੈ। ਭਰਾ, ਜਦੋਂ ਜਾਤੀਵਾਦ ਨਹੀਂ ਹੈ ਤਾਂ ਉਹ ਕਿਸ ਤਰ੍ਹਾਂ ਦਾ ਬ੍ਰਾਹਮਣ ਹੈ? ਤੁਸੀਂ ਗੁੱਸੇ ਨਾਲ ਕਿਉਂ ਸੜ ਰਹੇ ਹੋ? ਜਦੋਂ ਜਾਤੀਵਾਦ ਨਹੀਂ ਸੀ ਤਾਂ ਫਿਰ ਜੋਤੀਬਾ ਫੂਲੇ ਅਤੇ ਸਾਵਿਤਰੀ ਬਾਈ ਕਿਉਂ ਸਨ? ਜਾਂ ਤਾਂ ਤੁਹਾਡਾ ਬ੍ਰਾਹਮਣ ਭਾਈਚਾਰਾ ਇੱਥੇ ਨਹੀਂ ਹੈ, ਕਿਉਂਕਿ ਮੋਦੀ ਦੇ ਅਨੁਸਾਰ ਭਾਰਤ ਵਿੱਚ ਕੋਈ ਜਾਤੀਵਾਦ ਹੀ ਨਹੀਂ ਹੈ, ਜਾਂ ਸਾਰੇ ਮਿਲ ਕੇ ਸਾਰਿਆਂ ਨੂੰ ਮੂਰਖ ਬਣਾ ਰਹੇ ਹਨ। ਇਕੱਠੇ ਫੈਸਲਾ ਕਰੋ ਕਿ ਭਾਰਤ ਦੇ ਵਿੱਚ ਜਾਤੀਵਾਦ ਹੈ ਜਾਂ ਨਹੀਂ, ਲੋਕ ਮੂਰਖ ਨਹੀਂ ਹਨ। ਤਾਂ ਇਸ ਪੋਸਟ ਤੋਂ ਬਾਅਦ ਇੱਕ ਨਵਾਂ ਹੀ ਵਿਵਾਦ ਖੜਾ ਹੋ ਗਿਆ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਆਲੋਚਨਾਵਾਂ ਅਨੁਰਾਗ ਕਸ਼ਯਪ ਦੀਆਂ ਸੋਸ਼ਲ ਮੀਡੀਆ ਤੇ ਹੋਣੀਆਂ ਸ਼ੁਰੂ ਹੋਈਆਂ ਤੇ ਟਵਿੱਟਰ ਤੇ ਵੀ ਬਾਈਕਾਟ ਅਨੁਰਾਗ ਕਸ਼ਯਪ ਦਾ ਟ੍ਰੈਂਡ ਸ਼ੁਰੂ ਹੋ ਗਿਆ। ਪਰ ਉੱਥੇ ਹੀ ਹੁਣ ਅਨੁਰਾਗ ਕਸ਼ਯਪ ਦੇ ਵੱਲੋਂ ਇੱਕ ਨਵੀਂ ਪੋਸਟ ਪਾਈ ਗਈ ਤੇ ਆਪਣੇ ਪਹਿਲਾਂ ਵਾਲੇ ਬਿਆਨ ਤੇ ਸਪਸ਼ਟੀਕਰਨ ਦਿੱਤਾ ਗਿਆ। ਬਾਕੀ ਅਨੁਰਾਗ ਕਸ਼ਯਪ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਜਾਂ ਆਪਣੀ ਫਿਲਮ ਨੂੰ ਲੈ ਕੇ ਜ਼ਾਹਿਰ ਕੀਤੀ ਗਈ ਨਾਰਾਜ਼ਗੀ ਨੂੰ ਲੈ ਕੇ ਜੋ ਵੀ ਬਿਆਨ ਦਿੱਤਾ ਗਿਆ ਜਾਂ ਜੋ ਵੀ ਇਹ ਪੂਰਾ ਵਿਵਾਦ ਚੱਲ ਰਿਹਾ ਹੈ, ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera ਟੀਵੀ।